ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰੱਤੋਕੇ ਪਹੁੰਚੇ ਹਾਂ। ਇਹ ਪਿੰਡ ਨੇੜੇ ਘੜਕੇ ਦੇ ਵੀ ਰਹਿ ਜਾਂਦਾ ਤੇ ਚੋਹਲਾ ਸਾਹਿਬ ਦੇ ਵੀ ਲਾਗੇ ਆ। ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇੱਕ ਘਰੇਲੂ ਘਰ ਵੀ ਹੈ ਦੋਸਤੋ। ਇਸ ਘਰੋਂ ਆਪਾਂ ਕੋਈ ਸਾਲ ਕੁ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ। ਬਾਅਦ ਵਿੱਚ ਵੀਰ ਨੇ ਕੋਈ ਦੋ ਕੁ ਵਾਰੀ ਪਸ਼ੂ ਲਿਆਂਦੇ ਵੀ ਆ ਘਰੇ ਰੱਖਣ ਵਾਸਤੇ ਤੇ ਉਹ ਸੇਲ ਵੀ ਕੀਤੇ ਆ। ਤੇ ਨਾਲ ਦੀ ਨਾਲ ਵੀਰ ਦਾ ਸ਼ੌਂਕ ਆ ਵੀ ਕਿਤੇ ਨਾ ਕਿਤੇ ਵਪਾਰ ਦਾ ਕੰਮ ਵੀ ਨਾਲ ਦੀ ਨਾਲ ਕਰੀ ਚੱਲੀਏ। ਕੋਈ ਚੰਗਾ ਪਸ਼ੂ ਆਉਂਦਾ ਇਹਨਾਂ ਦੇ ਹੱਥ ਤੇ ਬਿਲਕੁਲ ਉਹ ਵਿਖਾਉਂਦੇ ਰਹਿੰਦੇ ਆ, ਸਾਹਮਣੇ ਬਿਲਕੁਲ ਤੁਹਾਡੇ ਪੇਸ਼ ਕਰ ਦਿੰਦੇ ਰਹਿੰਦੇ ਆ। ਤੇ ਮਾਲ ਇੱਕ ਦੋ ਦੋ ਨਗ ਜਿਹੜੇ ਇਹਨਾਂ ਦੇ ਕੋਲ ਆ ਜਾਂਦੇ ਆ, ਬਾਕੀ ਤੁਸੀਂ ਪੁੱਛਗਿੱਛ ਕਰਕੇ ਡਿਟੇਲ ਆਉਣ ਵਾਲੇ ਸਮੇਂ ਦੇ ਵਿੱਚ ਲੈ ਸਕਦੇ ਜੇ। ਅੱਜ ਇਸ ਵੀਡੀਓ ਦੇ ਵਿੱਚ ਇੱਕ ਮੱਝ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ, ਗੱਬਣ ਤਿਆਰੀ ਵਾਲੀ ਮੱਝ ਆ, ਤੋਕੜ ਗੱਬਣ ਮੱਝ। ਇਹ ਵੀਰ ਨੇ ਆਪ ਪਰਚੇਜ ਕੀਤੀ ਸੀ, ਖਰੀਦੀ ਸੀਗੀ। ਜਰਮਨਜੀਤ ਵੀਰ ਦਾ ਨਾਂ ਆ, ਰੱਤੋਕੇ ਪਿੰਡ। ਤੇ ਤਰੀਕ ਅੱਜ ਦੋਸਤੋ ਇੱਕੀ ਅਕਤੂਬਰ, ਦੀਵਾਲੀ ਦਾ ਤਿਉਹਾਰ। ਤੇ ਬਾਕੀ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਵੀ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ। ਸਭ ਤੋਂ ਪਹਿਲਾਂ ਜਰਮਨਜੀਤ ਬਾਈ, ਸਤਿ ਸ੍ਰੀ ਅਕਾਲ।
ਜੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੋ ਸੰਧੂ ਰਾਜ ਸੰਧੂ ਚੈਨਲ ਦੇਖਣ ਵਾਲੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜਰਮਨਜੀਤ, ਕੀ ਹਾਲ ਏ?
ਵਧੀਆ ਵੀਰ ਜੀ, ਕਿਰਪਾ ਗੁਰੂ ਦੀ।
ਠੀਕ ਹੈ ਭਰਾ। ਜਰਮਨ, ਅੱਜ ਤੋਂ ਤਕਰੀਬਨ ਕੋਈ ਸਾਲ ਦਸ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਾਂ, ਤੇ ਉਸ ਤੋਂ ਬਾਅਦ ਮਾਲ ਤੁਸੀਂ ਇਹ ਵੀ ਗੱਲ ਦੱਸੀ ਆ ਵੀ ਪਸ਼ੂ ਚਲੋ ਲਿਆਂਦੇ ਆ ਦੋ ਤਿੰਨ ਵਾਰੀ ਤੇ ਚਲੋ ਪੂਰੇ ਪਾਰੇ ਕਰ ਗਏ ਪਸ਼ੂ, ਵਪਾਰ ਵਪਾਰ ਕਰਨਾ ਚਾਹਿਆ ਵੀ ਨਾਲ ਦੀ ਨਾਲ ਚਲੋ ਕੋਈ ਲਿਆ ਕੇ ਸੇਲ ਕਰ ਲਈਏ, ਹਨਾ?
ਹਾਂਜੀ ਵੀਰ ਜੀ, ਉਹ ਪੂਰੇ ਪਾਰੇ ਕਰ। ਹਾਂਜੀ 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 ਮੈਂ ਵੀਰ ਜੀ ਵੇਖੀ ਆਪਾਂ ਕਰ ਕੁਰ ਕੇ।
ਠੀਕ ਆ।
ਹਾਂਜੀ
ਤੇ ਇਹ ਜਰਮਨ ਉਦੋਂ ਤੇ ਨਹੀਂ ਮੱਝ ਹੈਗੀ ਸੀ, ਉਸ ਤੋਂ ਬਾਅਦ ਆਪਾਂ ਤੋਕੜ ਗੱਬਣ ਲਿਆਂਦੀ ਆ।
ਹਾਂਜੀ ਵੀਰ ਜੀ, ਇਹ ਆਪਾਂ ਹਰਿਆਣੇ ਚੋਂ ਲਿਆਂਦੀ ਸੀ ਤੋਕੜ ਗੱਭਣ। ਮੇਰੇ ਨਾਲ ਹਾਂਜੀ ਕੰਪਨੀ 'ਚ ਮੁੰਡਾ ਕੰਮ ਕਰਦਾ ਸੀ ਤੇ ਉਹਦੇ ਨਾਲ, ਹਾਂਜੀ ਉਹਦੇ ਕੋਲ ਲੈ ਕੇ ਆਇਆ।
ਤੋਕੜ ਗੱਬਣ, ਠੀਕ ਆ, ਠੀਕ ਆ। ਤੇ ਉਹਨਾਂ ਦੇ ਨਾਲ ਕੰਟੈਕਟ ਹੋਇਆ ਤੇ ਮੱਝ ਉਹਨਾਂ ਦੇ ਕੋਲੋਂ ਹੀ ਆਈ ਆ।
ਹਾਂਜੀ, ਉਹਨਾਂ ਦੋ ਲੈ ਕੇ ਆਏ, ਇੱਕ ਅੰਮ੍ਰਿਤਸਰ ਦਾ ਮੁੰਡਾ ਸੀ ਮੇਰੇ ਨਾਲ, ਦੋ ਲੈ ਕੇ ਆਏ ਇਕੱਠੇ ਹਰਿਆਣੇ ਦੇ।
ਠੀਕ ਆ। ਇਹ ਹੈ ਉਧਰ ਦੀ ਹਰਿਆਣੇ ਵਾਲੀ ਸਾਈਡ ਦੀ।
ਹਾਂਜੀ ਹਾਂਜੀ
ਠੀਕ ਆ। ਤੇ ਇਸ ਵਾਰ ਸੂਆ ਵੀਰ ਕਿੰਨਵਾਂ ਇਹਦਾ?
ਐਤਕੀ ਵੀਰ ਜੀ ਤੀਜਾ ਸੂਆ ਵਾ।
ਤੀਜਾ ਸੂਆ। ਤੇ ਸਮਾਂ ਇਹ ਮੱਝ ਹਜੇ ਕਿੰਨਾ ਕੁ ਲੈਂਦੀ ਆ?
ਵੀਰ ਜੀ ਇਹ ਦਸ ਕੁ ਦਿਨ ਲੈਂਦੀ ਹੈ ਜੀ। ਦਸ, ਹਾਂ ਦਸ ਜਾਂ ਬਾਰਾਂ, ਇੰਨੇ ਕੁ, ਜ਼ਿਆਦੇ ਜ਼ਿਆਦੇ ਨਹੀਂ ਕਹਿ ਸਕਦੇ, ਇੰਨੇ ਕੁ।
ਦਸ ਕੁ ਦਿਨ ਹਜੇ ਬਾਕੀ ਆ। ਤੇ ਆਪਾਂ ਜਰਮਨ ਇਹ ਤੋਕੜ ਗੱਬਣ ਲਿਆਂਦੀ ਸੀ, ਕਿੰਨੇ ਮਹੀਨਿਆਂ ਦੀ ਗੱਬਣ ਸੀ ਤੇ ਉਦੋਂ ਕਿੰਨਾ ਦੁੱਧ ਚੋਇਆ ਉਦੋਂ?
ਵੀਰ ਜੀ ਉਦੋਂ ਚੌਂ ਮਹੀਨਿਆਂ ਦੀ ਗੱਭਣ ਸੀ, ਤੇਰਾਂ ਚੌਦਾਂ ਲੀਟਰ ਦੁੱਧ ਸੀ ਉਦੋਂ ਥੱਲੇ।
ਹਾਂਜੀ, ਉਦੋਂ ਤੇਰਾਂ ਚੌਦਾਂ ਲੀਟਰ ਸੀ।
ਹਾਂਜੀ ਹਾਂਜੀ ਪੰਜ ਸੰਦੀਆਂ।
ਠੀਕ ਆ। ਹੈ ਪੰਜ ਥਣੀ ਹਨਾ? ਲਓ ਜੀ, ਹੈ ਪੰਜ ਥਣੀ ਆ ਦੋਸਤੋ। ਇਧਰੋਂ ਤੁਹਾਨੂੰ ਇੱਕ ਆਪਾਂ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਨੇ ਆ।
ਹਾਂ
ਤੇ ਤੇਰਾਂ ਚੌਦਾਂ ਕਿਲੋ ਦੁੱਧ ਵੀਰਾਂ ਦਾ ਵੀ ਚਾਰ ਮਹੀਨਿਆਂ ਦੀ ਆਪਾਂ ਗੱਬਣ ਲਿਆਂਦੀ ਸੀ ਤੇ ਤੇਰਾਂ ਚੌਦਾਂ ਕਿਲੋ ਦੁੱਧ ਸੀ ਉਸ ਵੇਲੇ ਇਸ ਮੱਝ ਦੇ ਥੱਲੇ।
ਉਹ ਵੀਰ ਜੀ ਪੰਜੇ ਥਣ ਚੱਲਦੇ ਵਧੀਆ ਕਿਰਪਾ। ਹਾਂ ਪੰਜੇ, ਹਾਂਜੀ ਵਿਚਕਾਰ ਲੈਣ ਆਏ ਬਰਾਬਰ ਆ, ਮਗਰਲੇ ਨਾਲ ਮਗਰ ਆ ਵਾ ਐਡਵਾਂਸ ਆ।
ਪੰਜੇ ਬਰਾਬਰ ਹੀ ਆ। ਆ ਜਿਹੜਾ ਵਿਚਕਾਰ ਲੱਗਾ। ਅੱਛਾ ਜੀ, ਠੀਕ ਆ, ਠੀਕ ਆ।
ਹਾਂ ਤਾਰਾਂ ਬਰਾਬਰ ਦੇ।
ਤੇ ਧਾਰਾਂ ਮਤਲਬ ਕਿ ਤਿੰਨ ਥਣ ਅਗਲੇ ਬਰਾਬਰ ਹੀ ਆ, ਭਾਵੇਂ ਜਿਹੜੇ ਦਾ ਮਰਜ਼ੀ ਕੋਈ ਚੋਲੇ।
ਹਾਂ ਨਹੀਂ ਨਹੀਂ ਵੀਰ ਜੀ, ਆ ਜਿਹੜਾ ਲੱਗਦਾ ਨਾ ਆਪਣੇ ਇਹ ਚ ਦੁੱਧ ਜ਼ਿਆਦਾ ਵਾ, ਇਹ ਚ ਘੱਟ ਹੀ ਹੋ ਆ।
ਹਾਂ, ਅੱਛਾ,
ਮਗਰਲੇ ਦੋਵੇਂ ਬਰਾਬਰ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ। ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਇਹ ਧਿਆਨ ਦੇ ਵਿੱਚ ਲਿਆ ਦਿੱਤਾ ਵੀਰ ਨੇ, ਜਿਹੜਾ ਸੈਂਟਰ 'ਚ ਥਣ ਲੱਗਾ ਉਹ ਬਹਿਣੀ ਵਾਲੇ ਅਗਲੇ ਥਣ ਦੇ ਨਾਲ ਬਰਾਬਰ ਆ, ਤੇ ਜਿਹੜਾ ਇੱਕ ਬਹਿਣੀ ਵਾਲਾ ਅਗਲਾ ਥਣ ਇਹਦੇ 'ਚ ਧਾਰਾਂ ਘੱਟ ਨੇ।
ਬਰਾਬਰ ਬਰਾਬਰ। ਹਾਂ
ਠੀਕ ਆ ਜੀ। ਤੇ ਮਗਰਲੇ ਨਾਲ ਮਗਰਲਾ ਬਿਲਕੁਲ ਬਰਾਬਰ ਆ, ਕੋਈ ਧਾਰਾਂ ਦੀ ਬਾਤ ਘੱਟ ਨਹੀਂਗੀ।
ਬਰਾਬਰ ਆ ਜੀ। ਹਾਂਜੀ ਹਾਂਜੀ
ਤੇ ਜਰਮਨ ਹਜੇ ਸਮੇਂ ਦੀ ਗੱਲ ਕਰੀਏ ਤੇ ਸਮਾਂ ਅਪਰੋਕਸੀਮੇਟਲੀ ਹਜੇ ਕਿੰਨਾ ਕਿੰਨਾ ਬਾਕੀ ਆ?
ਵੀਰ ਜੀ ਦਸ ਤੋਂ ਵੱਧ ਪੰਦਰਾਂ ਦਿਨ ਲਊ, ਇਹਨੂੰ ਜ਼ਿਆਦਾ ਦਿਨ ਨਹੀਂ ਵਾ।
ਵੀ ਬਲਕਿ ਦਸ ਗਿਆਰਾਂ, ਦਸ ਗਿਆਰਾਂ ਦਿਨ।
ਹਾਂ ਇੰਨੇ ਕੁ ਦਿਨ ਲੈਣੇ ਆ।
ਠੀਕ ਹੈ ਭਰਾ। ਤੇ ਬਾਕੀ ਮਿਲਦੀ ਮੁਲਦੀਆਂ ਲੰਬਾ ਟਾਈਮ ਹੀ ਰਹੀ ਆ।
ਤੇ ਜੀ ਅਸੀਂ ਚੋਈ ਸੱਤ ਕੁ ਮਹੀਨੇ ਚੋਈ, ਆਪ ਹੀ ਛੱਡਤੀ ਮੁੜ ਕੇ।
ਅੱਛਾ, ਡਰਾਈ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਹੁਣ?
ਹੁਣ ਹੋਈ ਗਏ ਤਿੰਨ ਕੁ ਮਹੀਨੇ ਹੋ ਗਏ।
ਤਿੰਨ ਕੁ ਮਹੀਨੇ ਹੋ ਗਏ। ਚਲੋ ਚਾਹੀਦਾ ਵੀ ਕੋਈ ਢਾਈ ਤਿੰਨ ਮਹੀਨੇ ਪਸ਼ੂ ਨੂੰ।
ਹਾਂਜੀ ਹਾਂ ਹਾਂਜੀ ਹਾਂਜੀ ਛੱਡੀ ਨੂੰ ਅਸੀਂ।
ਲੈ ਵੀ ਜਰਮਨ ਇੱਕ ਵਾਰੀ ਖੋਲ ਕੇ ਵੀਰ ਮਾੜਾ ਤੋਰ ਕੇ ਦਿਖਾ ਦਈਏ। ਸੋ ਦੋਸਤੋ ਮੱਝ ਢਾਂਚੇ ਅਕੋਰਡਿੰਗ, ਹਾਈਟ ਕੱਦ ਅਕੋਰਡਿੰਗ ਤੁਸੀਂ ਵੇਖੋਗੇ ਤੇ ਵੱਡੇ ਕੱਦ ਕਾਠ ਦੀ ਆ। ਕੋਈ ਨਿੱਕੀ ਛੋਟੀ ਮੱਝ ਬੇਸ਼ੱਕ ਨਾ ਮੰਨ ਕੇ ਸੌਦਾ ਕਰੇ, ਠੀਕ ਆ ਜੀ। ਫੁੱਲ ਹੀ ਵਜਨ ਲੋਡ ਆ। ਪਲੀ ਸੰਭੀ ਵਾਲੇ ਪਾਸਿਓਂ ਚਲੋ ਕੋਈ ਜ਼ਿਆਦਾ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪੈਣੀ ਕਿ ਸਾਰੇ ਭਰਾਵਾਂ ਨੇ ਵੇਖ ਕੇ ਤੁਸੀਂ ਇੱਕ ਆਈਡੀਆ ਲਾ ਹੀ ਲੈਣਾ। ਪਲੀ ਸੰਭੀ ਪੂਰੀ ਆ ਕਰਮਾਂ ਵਾਲੀ, ਫੁੱਲ ਬੜਾ ਫੁੱਲ ਹੀ ਜੰਪ ਵਾਲਾ। ਬੈਕ ਸਾਈਡ ਤੋਂ ਲੇਵੇ ਦੀ ਕੁਆਲਿਟੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਠੀਕ ਆ ਜੀ। ਇੱਕ ਸਾਰ ਬਿਲਕੁਲ ਪੱਧਰੀ ਆ ਬੈਕ ਸਾਈਡ ਤੋਂ, ਮੁੱਠੀ ਵਾਲਾ ਹੀ ਥਣ ਲੱਗਾ। ਬਾਕੀ ਐਡਵਾਂਸ ਜਿਹੜਾ ਥਣ ਲੱਗਾ ਉਹਦੇ 'ਚ ਧਾਰਾਂ ਕੁਝ ਘੱਟ ਆ। ਜਿਹੜਾ ਅਗਲਾ ਥਣ ਸਾਹਮਣੇ ਤੁਹਾਨੂੰ ਫਰੰਟ ਤੇ ਦਿਖਾਇਆ ਇੱਕ ਬਹਿਣੀ ਵਾਲੇ ਪਾਸਿਓਂ, ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ। ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋਗੇ ਤੇ ਬਿਲਕੁਲ ਬਲੈਕ ਮੱਥਾ, ਪਿੰਡੇ ਦੀ ਬਿਲਕੁਲ ਤੁਸੀਂ ਵੇਖੋਗੇ ਸ਼ਾਹੀ ਬਹੁਤ ਆ, ਮਗਰ ਪੂਛ ਕੋਈ ਚਾਰ ਤੋਂ ਪੰਜ ਇੰਚ ਜਿਹੜੀ ਵਾਈਟ ਆ। ਲੈ ਵੀ ਜਰਮਨ ਐ ਨੂੰ ਤੋਰ ਦੇ, ਗੇਟ ਵਾਲੇ ਪਾਸੇ ਤੋਰ ਕੇ ਇੱਕ ਗੇੜਾ ਹੋਰ ਕਢਾ ਦੇ ਵੀ ਦਿੰਦਾ। ਆਹ ਦੇਖੋ,
ਅੱਜ ਤਾਂ ਵੀਰ ਜੀ ਬਾਨਾ ਬਹੁਤ ਮੱਝ ਨੇ, ਦਸ ਪੰਦਰਾਂ ਦਿਨ ਪਏ ਆ।
ਹਾਂ ਹਾਂ ਨਹੀਂ ਚੰਗਾ ਸੋਹਣਾ ਖਲਾਰ ਬੜਾ ਲੇਵੇ ਦਾ, ਪੂਰਾ ਭਰ ਕੇ ਲੇਵਾ ਫੇਰ ਹੀ ਸੂਗੀ ਅਕਸਰ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਦਸਾਂ ਦਿਨਾਂ ਦੇ ਵਿੱਚ ਇਹਨੇ ਕੋਈ ਚੰਗੀ ਕਾਰਗੁਜ਼ਾਰੀ ਕਰਨੀ ਆ। ਸੋ ਚੌਦਾਂ ਕਿਲੋ ਵੀਰਾਂ ਦਾ ਵੀ ਆਪਾਂ ਤੇਰਾਂ ਚੌਦਾਂ ਕਿਲੋ ਤੋਕੜ ਗੱਭਣ ਜਦੋਂ ਲਈ ਆ ਉਸ ਟਾਈਮ ਪੀਰੀਅਡ ਦੇ ਵਿੱਚ ਇਹਦੇ ਥੱਲੇ ਦੁੱਧ ਸੀਗਾ, ਤੇ ਪੰਦਰਾਂ ਲੀਟਰ ਤੋਂ ਫਿਰ ਬਾਰ-ਬਾਰ ਵੀ ਸ਼ਾਇਦ ਚੱਲਦੀ ਰਹੀ ਹੋਵੇ ਹਨਾ ਦੂਜੇ ਸੂਬੇ 'ਚ।
ਹਾਂਜੀ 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 ਵੀਰ ਜੀ, ਉਹਨਾਂ ਦੇ ਬਹੁਤ ਦੱਸਿਆ, ਪਰ ਆਪਾਂ ਇੰਨਾ ਨਹੀਂ ਮੰਨ ਕੇ ਚੱਲਦੇ ਜਿੰਨਾ ਉਹਨਾਂ ਆਪਾਂ ਨੂੰ ਦੱਸਿਆ ਸੀ।
ਠੀਕ ਆ ਵੀਰੇ।
ਉਹ ਤੇ ਅਠਾਰਾਂ ਉੱਨੀ ਪਲੱਸ ਦੱਸਣ ਦਾ ਸੀ।
ਅੱਛਾ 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 ਅੱਛਾ, ਚਲੋ ਅੱਗੇ ਭਰਾ ਆਪਣਾ ਕੋਈ ਸਮਝ ਵੇਖ ਲੈ।
ਹਾਂ, ਗਾੜੀ ਆਪ ਸਮਝ ਲਾ ਲਿਓ।
ਆਹ ਦੇਖੋ ਜੀ, ਹਾਂ ਠੀਕ ਹੈ, ਤੋਰ ਲਾ ਵੀਰ ਜਰਮਨ, ਤੋਰ ਲਾ ਬਾਈ। ਸੋ ਬਾਕੀ ਪਿੱਠੇ ਪੁੱਠੇ ਦੀ ਦੋਸਤੋ ਬਹੁਤ ਸੋਹਣੀ ਆ, ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਆ, ਪਤਲਾ ਪਿੰਡਾ। ਵਜਨ ਲੋਡ ਤੁਹਾਨੂੰ ਪਹਿਲਾਂ ਵੀ ਆਪਾਂ ਜ਼ਿਕਰ ਕਰਤਾ ਵੀ ਪੂਰੇ ਵਜਨ ਲੋਡ ਦੇ ਵਿੱਚ ਆ, ਕੋਈ ਨਿੱਕੀ ਜਾਂ ਸਮੱਧਰ ਛੋਟੀ ਮੱਝ ਨੀ ਗੀ। ਬਾਕੀ ਭਰੂਗੀ ਲੇਵਾ ਥੱਲਿਓਂ ਕਰਮਾਂ ਵਾਲੀ, ਠੀਕ ਆ ਜੀ, ਲਾਊਗੀ ਟਾਪੀ, ਪਰ ਸਮੇਂ ਦੇ ਅਕੋਰਡਿੰਗ ਹੀ ਗੱਲਬਾਤ ਬਣਨੀ ਆ। ਸੋ ਦਿਨਾਂ ਦੇ ਅਕੋਰਡਿੰਗ ਹੀ ਗੱਲਬਾਤ ਬਣਨੀ ਆ। ਫੱਬੂ ਫੁੱਬੂਗੀ ਥੱਲਿਓਂ ਕਾਫੀ ਚੰਗਾ। ਤੇ ਓਕੇ ਜਰਮਨ ਬਾਈ ਬੰਨ ਲਓ ਇਹਨੂੰ, ਠੀਕ ਆ।
ਠੀਕ,
ਸੋ ਇਹ ਜਿਹੜੀ ਦੋਸਤੋ ਇੱਕੋ ਇੱਕ ਜਿਹੜੀ ਮੱਝ ਵੀਰ ਅੱਜ ਸੇਲ ਕਰਦਾ ਪਿਆ, ਬਾਕੀ ਚੌਂ ਪਾਸਿਓਂ ਆਪਾਂ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾਤੀ ਆ। ਸੋ ਲੇਵੇ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਅੱਗੇ ਜਿੱਦਾਂ ਮਰਜ਼ੀ ਕੋਈ ਸੱਜਣ ਆਪਣਾ ਭਰਾ ਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਪਿੱਛੇ ਭਾਰ ਦੀ ਕੋਈ ਸੌ ਪਰਸੈਂਟ ਵੀਰਾਂ ਦਾ ਵੀ ਆਪਾਂ ਗਾਰੰਟੀ ਦਿੰਦੇ ਆ।
ਗਰੰਟੀ ਹੈ, ਗਰੰਟੀ ਹਾਂਜੀ।
ਆਹ ਦੇਖੋ, ਠੀਕ ਹੈ, ਓਕੇ। ਜਰਮਨ ਕੀ ਮੁੱਲ ਕੀ ਡਿਮਾਂਡ ਰੱਖੀ ਇਸ ਮੱਝ ਦੀ?
ਵੀਰ ਜੀ ਆਪਾਂ ਡਿਮਾਂਡ ਇਹਦੀ ਜਾਇਜ਼ ਹੀ ਰੱਖੀ ਆ।
ਹਾਂ
ਜੇ ਇਹਦੇ ਹੁੰਦੀ ਵਪਾਰੀ ਤਗੜੇ ਕੋਲ ਕਿਸੇ ਤੋਂ, ਫੇਰ ਤੇ ਮੰਗਦਾ ਇੱਕ ਪਝੱਤਰ ਪਝੱਤਰ।
ਆ ਆ
ਹਾਂ, ਆਪਾਂ ਦੇਣ ਲੈਣ ਵਾਲਾ ਕੰਮ ਕੀਤਾ ਆ ਆ
ਆ ਦੇਣ ਲੈਣ ਵਾਲੀ ਗੱਲ ਸਹੀ ਸਹੀ ਕਰਦੀ ਆ ਵੀ ਜਿੱਥੇ ਹਨਾ।
ਆਪਾਂ ਕਰ ਦਈਏ ਫਿਰ ਇੱਕ ਪੰਜਾਹ ਦੀ।
ਇੱਕ ਪੰਜਾਹ ਦੇ ਡੇਢ ਲੱਖ, ਕੋਈ ਡੇਢ ਲੱਖ ਚ ਕੋਈ ਸਹੀ ਜੀ ਗੱਲ ਕਰ ਦਈਏ ਵੀ ਜਿੱਥੇ
ਹਾਂਜੀ, ਚੱਲ ਹੋਰ ਛੋੜ ਛੱਪਾ ਹੀ ਹੋਊਗਾ ਇੱਕ ਪੰਤਾਲੀ ਚੋਂ।
ਇੱਕ ਪੰਤਾਲੀ ਚੋਂ।
ਹਾਂਜੀ,
ਚਲੋ ਵੀ ਇੱਕ ਪੰਤਾਲੀ ਦੇ ਵਿੱਚੋਂ ਦੋਸਤੋ ਵੀਰਾਂ ਦਾ ਵੀ ਛੋੜ ਛੱਪਾ ਹੀ ਕਰਨਾ। ਚਲੋ ਸ਼ੈ ਇਹਨਾਂ ਦੀ, ਓਨਰ ਨੇ, ਮਾਲਕ ਨੇ ਕੋਈ ਲਿਆਂਦੀ ਆ ਚੰਗੀ ਚੀਜ਼, ਚੰਗੇ ਦੁੱਧ ਵਾਲੀ ਆ। ਬਾਕੀ ਮੇਰਾ ਭਰਾ ਸਾਰੇ ਬੰਨੇ ਤੁਹਾਨੂੰ ਪ੍ਰੋਪਰ ਦਿਖਾਤੀ ਆ। ਇੱਕ ਚਾਲੀ ਦੇ ਵਿੱਚੋਂ ਕਿ ਪੰਤਾਲੀ ਚੋਂ?
ਪੰਤਾਲੀ ਚੋਂ ਆਖਿਆ ਵਾ।
ਪੰਤਾਲੀ ਚੋਂ ਆਖਿਆ ਜੀ? ਤੇ ਚਾਲੀ ਚੋਂ ਕਰਦੀ ਫਿਰ।
ਹਾਂਜੀ। ਚਾਲੀ ਚੋਂ ਕਰਦਾ ਕਿ ਫਿਰ ਚਾਲੀ ਤੋਂ ਫਿਰ ਹੋਰ ਨਹੀਂ ਕੁਝ ਵੀ ਸੋਚਣਾ।
ਮਾਰਦੀ ਛਾਲ ਆ, ਚੱਲ ਕਰ ਦੇ ਦੀ ਦੇ ਦੀ ਕਰਕੇ, ਚਲੋ ਚਾਲੀ ਚ ਕੋਈ ਰੱਸਾ ਛੋੜ ਛੜਿਆ ਕਰਨਾ ਹੈ।
ਠੀਕ ਹੈ ਨਾ, ਲਾਸਟ ਚਾਲੀ ਚੋਂ ਰਹਿਣਾ। ਹੁਣ ਵੀਰੇ ਤੁਸੀਂ ਆ ਕੇ ਦਿੱਤਾ ਤੇ ਹਾਂ।
ਠੀਕ ਹੈ ਭਰਾ। ਨਹੀਂ, ਮੱਝ ਚੰਗੀ ਹੈ ਵੀਰ ਤੇਰੀ, ਮੱਝ ਚੰਗੀ ਹੈ, ਚਲ ਦੁੱਧ ਵਾਲੀ ਬਾਦ ਵਾਲੀ ਮੱਝ ਆ, ਬਾਕੀ ਪੂਰੀ ਮਜ਼ਬੂਤ ਆ, ਸੇਵਾ ਵੀ ਚੰਗੀ ਕੀਤੀ ਚੋਖੀ।
ਹਾਂ ਹਾਂਜੀ।
ਤੇ ਇਹ ਦੋਸਤੋ ਇੱਕੋ ਇੱਕ ਨਗ ਜਿਹੜਾ ਜਰਮਨਜੀਤ ਉਹਨਾਂ ਦੇ ਘਰੋਂ ਆਪਾਂ ਤੁਹਾਨੂੰ ਦਿਖਾਉਣਾ ਸੀਗਾ। ਸੋ ਮੱਝ ਚੰਗੀ ਆ, ਪਸੰਦ ਆਈ ਹੋਊਗੀ ਆਪਣੇ ਭਰਾਵਾਂ ਨੂੰ। ਸੋ ਬਾਕੀ ਜਿਹੜੇ ਵੀਰ ਨੂੰ ਦਿਲ ਲੱਗੂਗੀ ਕਰੋ ਗੱਲਬਾਤ। ਤੇ ਇੱਕ ਜਰਮਨਜੀਤ ਦਾ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਜੀ ਅਠਾਨਵੇਂ ਸੱਤ ਅਠਾਈ ਤਿਰਾਨਵੇਂ ਪੰਜ ਛਿਹੱਤਰ, ਦੂਜਾ ਨੰਬਰ ਆ ਸਤਾਨਵੇਂ ਸੱਤ ਛਿਆਨਵੇਂ ਤਿਰਾਨਵੇਂ ਅੱਠ ਪਝੱਤਰ।
ਹਾਂ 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 ਜੀ, ਠੀਕ ਹੈ ਜੀ। ਸੋ ਦੋਸਤੋ ਇਹਨਾਂ ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਤੁਹਾਨੂੰ ਮੱਝ ਦਿਖਾਉਣੀ ਸੀ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।